ਇੱਕ ਪੁਲਿਸ ਮੁਲਾਜ਼ਮ ਵੱਲੋਂ ਸੜਕ ਦੇ ਕਿਨਾਰੇ ਖੜੇ ਲੋਕਾਂ ਨੂੰ ਕੀਤਾ ਜ਼ਖਮੀ। ਆਪਣੀ ਕਾਰ ਆਮ ਲੋਕਾਂ 'ਚ ਲਿਆ ਕੇ ਉਹਨੇ ਠੋਕੀ। ਤੁਹਾਨੂੰ ਦੱਸ ਦਈਏ ਪੂਰੀ ਜਾਣਕਾਰੀ, ਇੱਕ ਪੁਲਿਸ ਮੁਲਾਜ਼ਮ ਸ਼ਰਾਬ ਪੀ ਕੇ ਕਾਰ ਚਲਾ ਰਿਹਾ ਸੀ। ਉਸ ਤੋਂ ਬਾਅਦ ਉਸ ਦਾ ਬੈਲੈਂਸ ਖਰਾਬ ਹੋਇਆ, ਸੜਕ ਦੇ ਕਿਨਾਰੇ ਖੜੇ ਲੋਕਾਂ ਦੇ ਵਿੱਚ ਉਸਨੇ ਕਾਰ ਮਾਰੀ, ਚਾਰ ਪੰਜ ਮੋਟਰਸਾਈਕਲ ਵੀ ਉਸਨੇ ਤੋੜੇ। ਉਸ ਤੋਂ ਬਾਅਦ ਗੁੱਸਾਏ ਲੋਕਾਂ ਨੇ ਪੁਲਿਸ ਵਾਲੇ ਨੂੰ ਕਾਰ ਤੋਂ ਬਾਹਰ ਕੱਢ ਕੇ ਉਹਦੇ ਨਾਲ ਕੁੱਟਮਾਰ ਵੀ ਕੀਤੀ। ਉਸ ਤੋਂ ਬਾਅਦ ਮੌਕੇ ਤੇ ਪੁਲਿਸ ਪਹੁੰਚੀ ਹੈ ਤੇ ਪੁਲਿਸ ਮੁਲਾਜ਼ਮ ਜੋ ਕਿ ਨਸ਼ੇ 'ਚ ਸੀ, ਉਸ ਨੂੰ ਆਪਣੇ ਅੰਡਰ 'ਚ ਕੀਤਾ, ਉਸ ਨੂੰ ਲੈ ਗਏ। ਉਸ ਤੋਂ ਬਾਅਦ ਪੂਰਾ ਮਾਮਲਾ ਕੀ ਹੈ, ਆਓ ਸੁਣਦੇ ਹਾਂ ਆਮ ਪਬਲਿਕ ਤੋਂ।
ਇੱਥੇ ਆ ਕੇ ਚੌਂਕੀ ਦੇ ਵਿੱਚ ਇਹ ਇੱਥੇ ਆ ਕੇ ਕਰਨ ਡਿਆ, ਉਹਦੇ ਚੱਕਰ ਦੇ ਵਿੱਚ।
मैं मरने से बचा हूँ। मेरे यहाँ पे गाड़ी लगी हुई है, वो चढ़ गई थी गाड़ी यहाँ पे।
तुम्हारा क्या नाम है?
मेरा नाम संदीप है।
क्या हुआ क्या?
यहाँ पे ये पुलिस, हमको सब्जी लेने जा रहे थे, ये पुलिस वाले गाड़ी बहुत तेज लेके आए और गाड़ी से टक्कर हो गई, हमारे ऊपर गाड़ी चढ़ गई थी।
फिर कितना नुकसान हुआ?
हैं?
क्या दारू पिया उसने?
उसने दारू बहुत पिया है।
ਮੋਟਰਸਾਈਕਲ ਇਹਨੇ ਸਾਰੇ ਸੁੱਟਦੇ ਆ।
ਉਹ ਚਲੋ ਕੋਈ ਗੱਲ ਨਹੀਂ ਭਾਜੀ, ਚਲੋ ਕੋਈ ਗੱਲ ਨਹੀਂ।
ਕਰ ਦੋਗੇ? ਮਸਲਾ ਹੱਲ ਕਰ ਦੋਗੇ?
ਪੁਲਿਸ ਤੇ ਮੀਡੀਆ ਐਸੇ ਲਈ ਹੁੰਦੀ ਆ।
ਵੀਡੀਓ ਇਸ ਲਈ ਦਿੰਦੀ ਸਰ ਹੋਣੀ ਕਰਨ ਡਿਆ ਤੇ ਫਿਰ ਕਿਹੜੀ ਗੱਲ ਆ?
ਮੈਨੂੰ ਤੁਹਾਨੂੰ ਤੁਹਾਡੇ ਵਰਗੇ ਬੁਲਾਇਆ ਭਰਾਵਾਂ ਨੇ ਹੈ।
ਬਸ ਕੋਈ ਗੱਲ ਨਹੀਂ, ਚਲੋ ਕੋਈ ਗੱਲ ਨਹੀਂ, ਚੱਕਰ ਕੋਈ ਗੱਲ ਨਹੀਂ। ਉਹ ਭਾਜੀ ਵੇਖੋ ਸਹੀ ਸਲਾਮਤ ਆ, ਪਰੇ ਕਰੋ ਯਾਰ। ਵੇਖ ਲਓ ਪਹਿਲੋਂ।
ਸਰ ਆਇਓ।
ਬਣਾ ਲਈ।
ਕਰੋ ਮਾੜਾ ਜਿਹਾ।
ਆ ਕਰੋ।
ਬੰਟੀ ਓਏ, ਜੀਜੂ ਓਏ।
ਪੱਤਰਕਾਰ ਮੈਂ ਆਪਣਾ ਵਿਸ਼ਾਲ ਇੱਥੇ ਜਵਾਹਰ ਨਗਰ ਦਾ ਗਿਆ।
ਕੀ ਹੋਇਆ ਤੁਹਾਡੇ?
ਠੀਕ ਹੈ, ਮੇਰੇ ਨਾਲ ਇਹਨੇ ਮੁਲਾਜ਼ਮ ਨੇ ਹੱਥੋਂ ਪਾਈ ਕੀਤੀ।
ਕਿਹੜਾ ਮੁਲਾਜ਼ਮ?
ਆ ਜਿਸ ਕੀ ਨਾਂ ਦਾ।
ਅੱਛਾ, ਵਰਦੀ ਪਾਈ ਹੈ?
ਹਾਂ, ਵਰਦੀ ਪਾਈ ਹੋਈ ਹੈ ਇਹਨੇ ਗੱਡੀ ਦੇ ਵਿੱਚ। ਮਸਲਾ ਕੁਛ ਨਹੀਂ ਆਇਆ, ਮੈਂ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਤੂੰ ਦਾਰੂ ਪੀਤੀ ਹੈ, ਤੇ ਫਿਰ ਉਹਨੇ ਫਿਰ ਵੀ ਮੇਰੇ ਨਾਲ ਤਾਂ ਹੱਥੋਂ ਪਾਈ ਕੀਤੀ ਹੈ।
ਕੀ ਹੋਇਆ ਤੁਹਾਡੇ ਨਾਲ?
ਮੇਰੇ ਨਾਲ ਹੱਥ ਪਾਈ ਕੀਤੀ।
ਹੁਣ ਕੀ ਚਾਹੁੰਦੇ ਹੋ ਤੁਸੀਂ?
ਮੈਂ ਚਾਹੁੰਦਾ ਕਿ ਪ੍ਰਸ਼ਾਸਨ ਦੀ ਮਿਹਰਬਾਨੀ ਦੇ ਨਾਲ ਆਪਣਾ ਕਾਰਵਾਈ ਕੀਤੀ ਜਾਵੇ ਬਸ।
ਕਿੰਨਾ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਸਾਰਿਆਂ ਦਾ ਹੋਇਆ। ਹਾਂਜੀ, ਪੰਜ ਛੇ ਮੋਟਰਸਾਈਕਲ ਸੁੱਟੇ ਨੇ ਗੱਡੀ ਆਪਣੀ।
ਹੱਥੋਂ ਪਾਈ ਕਿਉਂ ਹੋਈ ਤੁਹਾਡੇ ਨਾਲ?
ਹੱਥ ਪਾਈ ਇਸ ਕਰਕੇ ਹੋਈ ਕਿ ਤੂੰ ਮੈਨੂੰ ਕਿਉਂ ਕਿਹਾ ਵਾ,
ਮਤਲਬ ਕਿ ਉਹ ਵਰਦੀ ਦੇ ਵਿੱਚ ਹੈਗਾ।
ਬਸ ਬਸ, ਜਾਨੀ ਨੁਕਸਾਨ ਵੀ ਹੋ ਸਕਦਾ
ਸੀ ਤੇ ਮਤਲਬ ਬਚਾਅ ਹੋਇਆ ਜੀ।
ਬਚਾਅ ਹੋ ਗਿਆ ਆਪਣੇ ਪੱਤਰਕਾਰ ਭਰਾਵਾਂ ਦੇ ਨਾਲ ਕਰਕੇ, ਇਸ ਕਰਕੇ ਬਚਾਅ ਹੋਇਆ ਮੇਰਾ।
ਖਾਨ ਮੁਹੰਮਦ ਹੈ ਜੀ।
ਕਿੱਥੇ ਰਹਿੰਦੇ ਹੋ?
ਭਾਈ, ਬਟਾਲਾ ਰੋਡ, ਬਾਂਕੇ ਬਿਹਾਰੀ ਗਲੀ 'ਚ।
ਕੀ ਹੋਇਆ ਅੱਜ ਇੱਥੇ?
ਅੱਜ ਹੋਇਆ ਕਿ ਫਾਦਰ ਸਾਹਿਬ ਮੇਰੇ ਆ ਰਹੇ ਸੀ ਸ਼ਾਪ ਤੋਂ, ਆਪਣੇ ਸਬਜ਼ੀ ਲੈ ਰਹੇ ਸੀ। ਇੱਥੇ ਆ ਖਲੋਤੇ, ਇੱਥੇ ਕੈਲਾਸ਼ ਸਬਜ਼ੀ ਵਾਲਾ ਜਿਹੜਾ, ਇਹਦੇ ਕੋਲ ਖਲੋਤੇ ਸੀ। ਜਸਟ ਮੋਟਰਸਾਈਕਲ ਤੇ ਖੜੇ ਸੀਗੇ, ਪਿੱਛੋਂ ਗੱਡੀ ਨਾਲ ਧੁੱਤ ਸ਼ਰਾਬ ਪੀ ਕੇ ਆਇਆ ਮੁਲਾਜ਼ਮ, ਉਹਨੇ ਫੁੱਲ ਸਪੀਡ ਠਾਹ ਮਾਰੀ, ਰਗੜਦਾ ਗਿਆ ਨਾਲ ਮੋਟਰਸਾਈਕਲ ਤੇ ਸਣੇ। ਪਾਪਾ ਦੀ ਅੱਖ ਦਾ ਵੀ ਵੇਖੋ ਕਿੰਨਾ ਨੁਕਸਾਨ ਹੋਇਆ ਮੇਰੇ, ਬਲੱਡ ਬਾਹਰ ਆਇਆ ਅੱਖ ਦੇ ਵਿੱਚ ਵੇਖੋ।
ਮਸਾਂ ਹੀ ਬੰਦਾ ਬਚਿਆ ਜਾਨ ਤੋਂ।
ਹੁਣੇ ਬਾਹ ਉਹਨਾਂ ਨੂੰ ਕੀ ਨਹੀਂ ਦਰਦ ਹੋ ਰਹੀ, ਕੀ ਹੋ ਰਹੀ, ਉਹ ਵੇਖੋ। ਵਰਦੀ ਪਾਈ, ਸ਼ਰਾਬ ਨਾਲ ਰੱਜਿਆ, ਉਸ ਤੋਂ ਆਕੜਨ ਡਿਆ ਆ ਗਿਆ ਸਾਡੇ ਨਾਲ।
ਕੀ ਕਹਿੰਦਾ?
ਕੁਛ ਨਹੀਂ ਆਕੜਨ ਡਿਆ, ਹਾਏ ਮੈਂ ਗਲਤੀ, ਪੁਲਿਸ ਦਾ ਮੁਲਾਜ਼ਮ ਰੋਜ਼ ਵਿਖਾਉਣ ਡਿਆ, ਰੋਜ਼ ਵਿਖਾਉਣ ਡਿਆ।
ਕਿਹੜੀ ਗੱਡੀ ਸੀ?
ਹੈ ਸਵਿਫਟ ਗੱਡੀ ਸੀ, ਸਵਿਫਟ ਗੱਡੀ। ਇੱਕੋ ਜਣਾ ਸੀ ਸਵਿਫਟ ਪੀਤੀ ਹੋਈ, ਰੱਜਿਆ ਪਿਆ ਸੀ, ਹੋਸ਼ ਕੋਈ ਵੀ ਨਹੀਂ
ਸੀ। ਪੰਜ ਛੇ ਬੰਦੇ ਥੱਲੇ ਆ ਸਕਦੇ।
ਇਸ ਸਪੀਡ ਨਾਲ ਇਸ ਗੱਡੀ ਸੀ ਕਿ ਪੰਜ ਛੇ ਬੰਦੇ ਵੀ ਥੱਲੇ ਆ ਸਕਦੇ ਸੀ, ਸਪੀਡ ਪੂਰੀ ਉਹਨੇ ਚੁੱਕੀ ਹੋਈ।
ਕਿੰਨਾ ਨੁਕਸਾਨ ਹੋਇਆ?
ਨੁਕਸਾਨ ਸਰ ਕਾਫੀ ਹੋ ਗਿਆ। ਨੁਕਸਾਨ ਕੀ ਕਰੀਏ, ਤੁਸੀਂ ਦੱਸੋ।
ਮੁਲਾਜ਼ਮ ਆਏ ਆ, ਕੀ ਆਸ਼ਵਾਸਨ ਦੇ ਰਹੇ?
ਹਾਂਜੀ।
ਪੁਲਿਸ ਮੁਲਾਜ਼ਮ ਆਏ?
ਪੁਲਿਸ ਮੁਲਾਜ਼ਮ ਆ ਰਹੀ ਹੈ ਸਰ, ਉਹ ਆਪਣੀ ਕਾਰਵਾਈ ਕਰ ਰਹੀ ਹੈ। ਬਹਿ ਗੱਲ ਕਰਦੇ ਆ ਆਪਣੇ ਬੰਦੇ ਸਪੋਰਟ ਨੂੰ। ਸਰ, ਸਾਨੂੰ ਕੀ ਚਾਹੀਦਾ, ਸਾਡੇ ਸ਼ੁਕਰ ਹੈ ਮਾਲਕ ਦਾ ਕਿ ਇਹਨੇ ਬਚਾ ਮੇਰੇ ਫਾਦਰ ਸਾਹਿਬ ਦਾ, ਹੋਰ ਕੀ ਹੋ।
ਜੇ ਪੁਲਿਸ ਮੁਲਾਜ਼ਮ ਇਸ ਤਰ੍ਹਾਂ ਜਾ ਰਹੇ ਕਿ ਆਮ ਜਨਤਾ
ਸਰ, ਇਹ ਵੇਖੋ ਆਮ ਜਨਤਾ ਦਾ ਕੀ ਹੈ, ਸਾਡੇ ਕੋਲ ਗਲਤੀ ਹੋਈ ਹੁੰਦੀ ਹੁਣੇ ਤੇ ਸਾਨੂੰ ਤੇ ਇਹਨਾਂ ਨੇ ਮਿੰਟ ਲਾਉਣਾ ਸੀ ਅੰਦਰ ਪਾਉਣ ਲੱਗਿਆ, ਇੱਕ ਸੈਕਿੰਡ ਨਹੀਂ ਲਾਉਣਾ ਸੀ ਅੰਦਰ ਪਾਉਣ
ਨਹੀਂ ਲੱਗਣਾ ਜੀ,
ਤੁਹਾਨੂੰ ਲੱਗਦਾ ਪੁਲਿਸ ਮੁਲਾਜ਼ਮ ਜਿਹੜੇ ਨੇ ਪੁਲਿਸ ਵਾਲੇ ਦੀ ਮਦਦ ਕਰ ਰਹੇ ਨੇ?
ਬਿਲਕੁਲ ਕਰ ਰਹੇ ਨੇ ਸਰ, ਸਾਫ ਪਤਾ ਲੱਗ ਰਿਹਾ ਸਰ, ਪਤਾ ਕਰ ਲੱਗ ਰਿਹਾ।
ਬਟਾਲਾ ਰੋਡ ਤੇ ਜਿਹੜਾ ਹੋਇਆ
ਮਾਮਲਾ ਜੀ, ਸਾਡਾ ਮੁਲਾਜ਼ਮ ਆ ਰਿਹਾ ਸੀ ਕਾਰ ਤੇ ਤੇ ਉਹਨੇ ਹੋ ਸਕਦਾ ਡਰਿੰਕ ਕੀਤੀ ਹੋਵੇ ਜੀ।
ਜੀ,
ਡਰਿੰਕ ਕਰਕੇ ਤੇ ਉਹ ਗੱਡੀਆਂ, ਉਹਦੇ ਕੋਲ ਗੱਡੀ ਬੇਕਾਬੂ ਹੋ ਗਈ ਹੈ ਜੀ। ਉਹਨੇ ਤਿੰਨ ਚਾਰ ਮੋਟਰਸਾਈਕਲ ਭੰਨਤੇ ਆ ਤੇ ਸੱਟਾਂ ਲੱਗੀਆਂ ਤਿੰਨਾਂ ਚੌਂ ਜਣਿਆਂ।
ਵਰਦੀ ਪਾਈ ਹੋਈ ਹੈ?
ਵਰਦੀ ਪਾਈ ਹੈ।
ਦਾਰੂ ਵੀ ਪੀਤੀ ਹੋਈ ਹੈ?
ਹੋ ਸਕਦਾ ਪੀਤੀ ਹੋਈ ਜੀ, ਮੈਂ ਚੈੱਕ ਨਹੀਂ ਕੀਤਾ ਜੀ।
ਜੀ, ਪਰ ਆਮ ਜਨਤਾ ਦੇ ਇਲਜ਼ਾਮ ਹੈ ਕਿ ਪੁਲਿਸ ਵਾਲੇ ਪੁਲਿਸ ਦੀ ਸਾਈਡ ਲੈ ਰਹੇ ਜੀ।
ਇਹ ਤਾਂ ਤੁਹਾਨੂੰ ਲੱਗਦਾ, ਪਰ ਮੈਨੂੰ ਨਹੀਂ ਲੱਗਦਾ ਜੀ। ਇਹ ਤਾਂ ਮੈਂ ਤੁਸੀਂ ਸਾਹਮਣੇ ਹੀ ਆ, ਦਰਖਾਸਤ ਲੈ ਕੇ ਆਓਗੇ, ਮੈਂ ਜੋ ਬਣਦੀ ਕਾਨੂੰਨੀ ਕਾਰਵਾਈ ਉਹ ਕਰਾਂਗਾ।
ਕੀ ਨਾਮ ਹੈ ਮੁਲਾਜ਼ਮ ਦਾ?
ਕੀ ਰੈਂਕ ਹੈ?
ਉਹਦਾ ਨਾਂ ਹੈ ਜੀ ਕਾਂਸਟੇਬਲ ਪ੍ਰਨਾਮ ਸਿੰਘ ਹੈ ਜੀ।
ਕਿੱਥੇ ਡਿਊਟੀ ਹੈ ਇਹਨਾਂ ਦੀ?
ਉਹ ਸਦਰ ਡਿਊਟੀ ਕਰਦਾ, ਪ੍ਰਾਈਵੇਟ ਕਿਸੇ ਬੰਦੇ ਦੇ ਨਾਲ ਉਹ ਗਨਮੈਨ ਹੈ।
ਸਰ, ਸਵੇਰੇ ਵੀ ਕੁਝ ਐਕਟਿਵਾ ਨੂੰ ਜਿਹੜੀ ਟੱਕਰ ਮਾਰੀ ਗਈ ਸੀ?
ਹਾਂਜੀ।
ਕੀ ਜਾਪਦਾ ਜੀ
ਡਰਿੰਕ ਹੋਈ ਸੀ ਇਹਦੇ ਵੱਲੋਂ?
ਉਹਨਾਂ ਦਾ ਸਵੇਰੇ ਰਾਜੀਨਾਮਾ ਹੋ ਗਿਆ ਸੀ।
ਕੀ ਜਾਪਦਾ ਜੀ ਵਰਦੀ ਪਾ ਕੇ ਇਸ ਤਰ੍ਹਾਂ ਦੇ ਹੋਣੀ ਚਾਹੀਦੀ ਹੈ ਗੱਲ?
ਇਹ ਵੇਖੋ, ਹੋਣੀ ਤੇ ਨਹੀਂ ਚਾਹੀਦੀ, ਕਿਸੇ ਦੀ ਵੀ ਨਹੀਂ ਹੋਣੀ ਚਾਹੀਦੀ, ਭਾਵੇਂ ਵਰਦੀ ਪਾਈ ਆ ਭਾਵੇਂ ਨਹੀਂ ਪਾਈ।
ਆਈ ਇਹ ਇਦਾਂ ਕਿਤੇ ਵੀ ਨਹੀਂ, ਕਿਸੇ ਬੰਦੇ ਨੂੰ ਵੀ ਨਹੀਂ ਹੋਣੀ ਚਾਹੀਦੀ।
ਫਿਲਹਾਲ ਲੋਕਾਂ ਵੱਲੋਂ ਜਿਹੜਾ ਹੈ ਉਹ ਜਾਣ ਨਹੀਂ ਦਿੱਤਾ ਜਾ ਰਿਹਾ, ਜਿਹੜੀ ਗੱਡੀ ਉਹਨੂੰ ਜਾਣ ਨਹੀਂ ਦਿੱਤਾ ਜਾ ਰਿਹਾ, ਕੀ ਕਾਰਵਾਈ ਹੋਏਗੀ ਹੁਣ?
ਉਹ ਕਾਰਵਾਈ ਵੇਖੋ, ਇਹ ਜਾਣ ਦੇਣਗੇ ਤੇ ਫਿਰ ਆਪਾਂ ਬੰਦੀ ਜਿਹੜੀ ਕਾਨੂੰਨੀ
ਜਨਾਬ, ਆਮ ਜਨਤਾ ਨੇ ਮਿਸਬਿਹੇਵ ਕੀਤਾ, ਸਾਡੇ ਜੋ ਵੀਡੀਓ ਪਈ ਹੋਈ ਹੈ।
ਚਲੋ, ਉਹ ਤਾਂ ਆਪਾਂ ਜਾ ਕੇ ਜਦੋਂ ਜਿਹੜੀ ਆਓਗੇ ਤੁਸੀਂ ਸਾਡੇ ਕੋਲ ਤਾਂ ਆਪਾਂ ਜੋ ਕਾਨੂੰਨੀ ਕਾਰਵਾਈ ਹੈ ਉਹ ਕਰਦੇ ਹਾਂ।
ਠੀਕ।
ਆਪਣੀ ਭੰਨ ਕੇ ਬਹਿ ਕੇ ਕੀ
ਉਹ ਨਾ ਪੀਤੀ ਦੇ ਵਿੱਚ ਭੈਣ।
ਭਾਜੀ, ਉਹਦੀ ਵੀ ਹਾਲਤ ਵੇਖੋ ਤੇ ਸਹੀ। ਆ ਭਾਜੀ, ਉਹ ਵੇਖੋ, ਇਹਦੀ ਹਾਲਤ ਤੇ ਵੇਖੋ ਤੇ ਸਹੀ ਭਲਾ। ਇਹ ਤੁਹਾਨੂੰ ਦਿਖਾਉਣਾ ਚਾਹੀਦਾ ਵਾ। ਸਾਡਾ ਤੇ ਇਹ ਸ਼ੁਕਰ ਕਰੋ ਕਿ ਕਿਸੇ ਦਾ ਮਤਲਬ ਕਿ ਜਾਨੀ ਮਾਲ ਨਹੀਂ ਹੋਇਆ।
ਭਾਜੀ, ਮੋਟਰਸਾਈਕਲ ਦੀ ਫੋਟੋ ਵੀ ਲਓ ਨਾਲ, ਉਧਰ ਉਧਰ ਵੀ ਲਓ ਪਲੈਟੀਨਾ ਦੀ।
ਲੈ ਲੈ।
ਥੱਲੇ ਭੱਜ ਗਏ ਤੇ ਮਤਲਬ ਉਹਦੀ ਹਾਲਤ ਹੀ ਦਮ ਬੜੀ ਪਈ ਹੈ ਪੁਲਿਸ ਵਾਲਾ ਤੇ ਕੀ।